ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਦੂਜਾ ਪਾਣੀ ਆਪਾਂ ਕਿੰਨੇ ਦਿਨ ਤੇ ਲਾਉਣਾ, ਜੇਕਰ ਪਾਣੀ ਲੇਟ ਹੁੰਦਾ ਤਾਂ ਆਪਾਂ ਕਿਹੜੇ ਹਿਸਾਬ ਨਾਲ ਯੂਰੀਆ ਦੇਣਾ, ਤੇ ਜੇਕਰ ਕੋਈ ਮੀਂਹ ਕਾਰਨ ਜਾਂ ਕੋਈ ਪਾਣੀ ਖੜ੍ਹ ਜਾਂਦਾ, ਆਪਾਂ ਕਿੰਨੇ ਦਿਨ 'ਤੇ ਜਿਹੜਾ ਯੂਰੀਆ ਜ਼ਰੂਰ ਜਿਹੜਾ ਆਪਾਂ ਦੇਣਾ ਫਸਲ ਨੂੰ, ਉਹਦੇ ਬਾਰੇ ਗੱਲ ਕਰਾਂਗੇ। ਸੋ ਤੇ ਗੱਲ ਕਰਾਂਗੇ ਆਪਾਂ ਵੀ ਕਿੰਨਾ ਬਾਰਿਸ਼ ਪਵੇ ਜਾਂ ਕਿੰਨਾ ਮੀਂਹ ਪਵੇ, ਉਹਦੇ ਮਗਰ ਆਪਾਂ ਕਿੰਨੇ ਦਿਨ ਪਾਣੀ ਲੇਟ ਕਰ ਸਕਦੇ ਹਾਂ, ਇਹਦੇ ਬਾਰੇ ਗੱਲ ਕਰਾਂਗੇ। ਤੇ ਗੱਲ ਕਰਾਂਗੇ ਦੂਜੇ ਪਾਣੀ 'ਤੇ ਆਪਾਂ ਕਿਹੜੀ ਖਾਦ ਪਾਉਣੀ ਹੈ ਤੇ ਉਦੋਂ ਪਹਿਲਾਂ ਆਪਾਂ ਕੀ ਕੁਛ ਪੂਰਾ ਕਰਨਾ ਸੀ, ਉਹਦੇ ਬਾਰੇ ਡਿਟੇਲ ਗੱਲਬਾਤ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਇਹਦੇ ਨਾਲ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜੇਕਰ ਕਿਸੇ ਨੂੰ ਕੋਈ ਖੇਤੀਬਾੜੀ ਸੰਬੰਧਿਤ ਸਮੱਸਿਆ ਆਉਂਦੀ ਹੈ ਤੇ ਉਹਦਾ ਹੱਲ ਚਾਹੁੰਦੇ ਹੋ, ਉਹਦੇ ਲਈ ਤੁਸੀਂ ਮੇਰੇ WhatsApp group ਨਾਲ ਜੁੜ ਸਕਦੇ ਹੋ, ਜਿਹਦਾ ਨੰਬਰ ਹੈਗਾ 81980 11111। ਨੰਬਰ ਮੈਂ ਫੇਰ ਰਿਪੀਟ ਕਰਦਾ ਜੀ, 81980 11111। ਤਾਂ ਹੁਣ ਕਿਸਾਨ ਵੀਰੋ, ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਪਹਿਲਾ ਪਾਣੀ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਜਿੱਥੇ ਆਪਾਂ ਅਕਤੂਬਰ 'ਚ ਬੀਜੀ ਫਸਲ ਆ, ਉੱਥੇ ਆਪਾਂ 3 ਕੁ ਹਫ਼ਤੇ ਬਾਅਦ ਪਾਣੀ ਲਾ ਲੈਂਦੇ ਹਾਂ ਜਦੋਂ ਜਾਂ ਕਰਾਊਨ ਰੂਟ ਇਨੀਸ਼ੀਏਸ਼ਨ ਸਟੇਜ ਆਪਾਂ ਦੇਖਦੇ ਹਾਂ, ਉਹਦੇ ਬਾਰੇ ਮੈਂ ਡਿਟੇਲ 'ਚ ਵੀਡੀਓ ਵੀ ਪਾਈ ਹੈ ਪਹਿਲਾਂ। ਅਤੇ ਇਹ ਤੋਂ ਬਾਅਦ ਆਪਾਂ 28-30 ਦਿਨ 'ਤੇ ਇੱਥੇ ਵੀ ਪਾਣੀ ਲਾ ਸਕਦੇ ਹਾਂ, ਜਿਹੜੀ ਉਦੋਂ ਬਾਅਦ 'ਚ ਬੀਜੀ ਫਸਲ ਹੁੰਦੀ ਹੈ, ਡਿਪੈਂਡ ਕਰਦਾ ਆਪਣੀ ਕਰਾਊਨ ਰੂਟ ਇਨੀਸ਼ੀਏਸ਼ਨ ਸਟੇਜ 'ਤੇ। ਤਾਂ ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਵੀ ਦੂਜਾ ਪਾਣੀ ਆਪਾਂ ਕਦੋਂ ਲਾਉਣਾ। ਇਹਦਾ ਸੰਬੰਧ ਥੋੜ੍ਹਾ ਜਿਹਾ ਬਿਜਾਈ ਨਾਲ ਵੀ ਹੁੰਦਾ ਕਿਸਾਨ ਵੀਰੋ। ਦੂਜਾ ਪਾਣੀ ਬਾਰੇ ਗੱਲ ਕਰੀਏ, ਜੇਕਰ ਆਪਾਂ 21 ਨਵੰਬਰ ਤੱਕ ਕਣਕ ਬੀਜੀ ਹੈ ਤਾਂ ਆਪਾਂ ਪਿਛਲੇ ਪਾਣੀ ਤੋਂ 5 ਤੋਂ 6 ਹਫ਼ਤਿਆਂ ਬਾਅਦ ਹੈ ਜਿਹੜਾ ਦੂਜਾ ਪਾਣੀ ਲਾ ਸਕਦੇ ਹਾਂ। ਅਤੇ ਇਹਦੇ ਨਾਲ ਗੱਲ ਕਰੀਏ, ਜੇਕਰ ਆਪਾਂ ਕਣਕ ਬੀਜੀ ਹੈ 22 ਨਵੰਬਰ ਤੋਂ 20 ਦਸੰਬਰ ਤੱਕ, ਫਿਰ ਵੀ ਆਪਾਂ 5 ਤੋਂ 6 ਹਫ਼ਤਿਆਂ ਬਾਅਦ ਪਾਣੀ ਲਾਉਣਾ। ਅਤੇ ਜੇਕਰ ਜਿਹੜੇ ਕਿਸਾਨ ਵੀਰਾਂ ਨੇ ਹਜੇ ਕੋਈ ਬੀਜਣੀ ਹੈ ਕਣਕ, ਜਿਹੜੇ ਕਾਫੀ ਲੇਟ ਚੱਲਦੇ ਪਏ ਹੈ, 21 ਦਸੰਬਰ ਤੋਂ 15 ਜਨਵਰੀ ਤੱਕ ਜਿਹੜਾ ਕਾਫੀ ਲੇਟ ਕਣਕ ਬੀਜਦਾ, ਉਹਨੂੰ ਜਿਹੜਾ ਆਪਾਂ ਦੂਜਾ ਪਾਣੀ ਹੈ ਪਿਛਲੇ ਪਾਣੀ ਤੋਂ 4 ਹਫ਼ਤਿਆਂ ਬਾਅਦ ਜਿਹੜਾ ਆਪਾਂ ਪਾਣੀ ਕਿਸਾਨ ਵੀਰੋ ਲਾਉਣਾ ਹੁੰਦਾ। ਹੁਣ ਕਈ ਵੀਰਾਂ ਦੇ ਸਵਾਲ ਆ ਰਹੇ ਸੀ ਵੀ ਜਿਬਰੈਲਿਕ ਐਸਿਡ ਵਗੈਰਾ ਜਾਂ ਹੋਰ ਕੁਛ ਆਪਾਂ ਜਿਹੜਾ ਇਹਦੇ ਵਿੱਚ ਪਾ ਸਕਦੇ ਹਾਂ। ਹੁਣ ਇੱਥੇ ਮੈਂ ਦੱਸਣਾ ਚਾਹੁੰਦਾ ਕਿਸਾਨ ਵੀਰੋ, ਜੇਕਰ ਤੁਸੀਂ ਯੂਰੀਆ 90 ਕਿਲੋ ਜਾਂ 110 ਕਿਲੋ, 55 kilo DAP, 20 kilo potash, muriate of potash ਜਾਂ ਆਪਾਂ ਗੱਲ ਕਰੀਏ ਸਲਫ ਵਗੈਰਾ ਸਾਰਾ ਕੁਝ ਪੂਰਾ ਕਰ ਚੁੱਕੇ ਹੋ, ਤਾਂ ਆਪਾਂ ਨੂੰ ਕੁਛ ਵੀ ਇਹ ਹੁਣ ਕਰਨ ਦੀ ਲੋੜ ਨਹੀਂ। ਸਿਰਫ ਆਪਾਂ ਕੀ ਕਰਨਾ, 45 ਕਿਲੋ ਯੂਰੀਆ, ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਜਿਹੜਾ ਦੂਜੇ ਪਾਣੀ 'ਤੇ ਪਾਉਣਾ। ਅਤੇ ਜੇਕਰ ਆਪਣਾ ਜਿਹੜੀ ਹੈ ਕਣਕ ਹੈ ਜ਼ਿਆਦਾ ਪਛੇਤੀ ਬੀਜੀ ਹੋਈ ਹੈ ਦਸੰਬਰ ਤੋਂ ਬਾਅਦ, ਤਾਂ ਉੱਥੇ ਆਪਾਂ ਜਿਹੜਾ ਯੂਰੀਆ 35 ਕਿੱਲੋ, ਯਾਨੀ ਕਿ 10 ਕਿੱਲੋ ਆਪਾਂ ਯੂਰੀਆ ਘਟਾ ਕੇ ਪਾਉਣਾ, 35 ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਦੂਜੇ ਪਾਣੀ 'ਤੇ ਪਾ ਸਕਦੇ ਹਾਂ। ਅਤੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਕਿਸਾਨ ਵੀਰਾਂ ਨੇ ਨਦੀਨ ਨਾਸ਼ਕਾਂ ਕੀਤੀਆਂ ਅਤੇ ਉਹਨਾਂ ਦੇ ਰਿਜ਼ਲਟ ਵਧੀਆ ਆਏ ਤਾਂ ਵਧੀਆ ਗੱਲ ਹੈ। ਜਿੱਥੇ ਥੋੜ੍ਹੇ ਮੋਟੇ ਨਦੀਨ ਰਹਿ ਗਏ ਹੈ, ਕਿਰਪਾ ਕਰਕੇ ਉਹਨੂੰ ਪੁੱਟ ਦਿਓ ਤਾਂ ਕਿ ਜਿਹੜਾ ਉਹਦਾ ਬੀਜ ਬਣ ਕੇ ਫਿਰ ਦੁਬਾਰਾ ਨਹੀਂ ਤਾਂ ਆਪਾਂ ਨੂੰ ਅੱਗੇ ਵੀ ਤੰਗ ਕਰੂਗਾ। ਇਸ ਲਈ ਜਿਹੜਾ ਆਪਣੇ ਬੂਟੇ ਕੁਛ ਨਦੀਨਾਂ ਦੇ ਰਹਿ ਗਏ, ਉਹਨੂੰ ਆਪਾਂ ਆਪਣੀ ਜ਼ਮੀਨ 'ਚੋਂ ਪੱਟ ਦਈਏ। ਅਤੇ ਫਟਾਰੇ ਲਈ ਜਾਂ ਜਿਹੜੇ ਕਹਿੰਦੇ ਵੀ ਜਿਬਰੈਲਿਕ ਐਸਿਡ ਕਰਨਾ, ਉਹਦੇ ਨਾਲੋਂ ਕਿਸਾਨ ਵੀਰੋ ਜਿਹੜੀ ਇੱਕ ਫਟਾਰੇ ਵਾਲੀ ਸਪਰੇਅ ਦੱਸੀ ਗਈ ਸੀ ਤੁਹਾਨੂੰ ਪਿਛਲੀ ਵੀਡੀਓ 'ਚ, ਉਹ ਤੁਸੀਂ ਪਹਿਲਾਂ ਕਰ ਸਕਦੇ ਹੋ। ਪਹਿਲੇ ਪਾਣੀ ਤੋਂ ਬਾਅਦ ਬਾਅਦ ਆਪਾਂ ਇਹ ਕਰਨੀ ਹੁੰਦੀ ਹੈ, ਕਿਉਂਕਿ ਉਦੋਂ ਹੈ ਪਹਿਲੇ ਪਾਣੀ ਤੋਂ ਬਾਅਦ ਉਹਨੇ ਬੂਟੇ ਨੇ ਜੜ੍ਹ ਵੀ ਵਧਾਉਣੀ ਹੁੰਦੀ ਹੈ ਅਤੇ ਉੱਪਰ ਨੂੰ ਵੀ ਗਰੋਥ ਕਰਨੀ ਹੁੰਦੀ ਹੈ। ਬੂਟੇ ਦਾ ਜ਼ੋਰ ਜ਼ਿਆਦਾ ਲੱਗਦਾ ਹੈ ਅਤੇ ਕਈ ਵਾਰ ਭਾਰਾ ਪਾਣੀ ਲੱਗਣ ਕਰਕੇ ਵੀ ਕਈ ਵਾਰ ਆਪਣਾ ਜਾਂ ਟੌਕਸੀਸਿਟੀ ਕੋਈ ਵੀਡੀਸਾਈਡ ਦੀ ਹੋ ਜਾਂਦੀ ਹੈ ਨਦੀਨਾਸ਼ਕ ਦੀ, ਉਹਦੇ ਕਰਕੇ ਕਣਕ ਪੀਲੀ ਪੈਂਦੀ ਹੈ। ਉਹਦਾ ਵੀ ਹੱਲ ਕਰੂ। ਉਹਦੇ ਵਿੱਚ ਆਪਾਂ ਕੀ ਕਰਨਾ ਸੀਗਾ? 1 ਕਿਲੋ ਜ਼ਿੰਕ, 1 ਕਿਲੋ ਮੈਗਨੀਜ਼, ਅੱਧਾ ਕਿਲੋ ਡਲਿਆਂ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਨਿੱਤਰਿਆ ਪਾਣੀ ਅਤੇ 1.5 ਕਿਲੋ ਜਾਂ 1 ਕਿਲੋ ਆਪਾਂ ਯੂਰੀਆ ਪਾ ਕੇ ਉਹਦੀ ਸਪਰੇਅ ਕਰਨੀ ਸੀਗੀ। ਜੇਕਰ 21% ਜ਼ਿੰਕ ਹੈ ਤਾਂ ਆਪਾਂ ਕਿਲੋ ਪਾਉਣੀ ਹੈ, ਜੇਕਰ 33% ਹੈ ਤਾਂ 700 ਗ੍ਰਾਮ ਯੂਜ਼ ਕਰ ਸਕਦੇ ਹਾਂ, ਜੇ ਚਲੇਟਡ ਹੈਗੀ ਹੈ ਤਾਂ ਆਪਾਂ 150 ਤੋਂ 200 ਗ੍ਰਾਮ ਪਾ ਸਕਦੇ ਹਾਂ। ਹੁਣ ਆਪਾਂ ਗੱਲ ਕਰਨੀ ਹੈ ਜਿਹੜੀ ਆਪਣਾ ਯੂਰੀਏ ਬਾਰੇ ਵੀ ਜਿੱਥੇ ਕਿਸਾਨ ਵੀਰੋ ਆਪਾਂ ਨੂੰ ਪਤਾ ਹੈ ਵੀ ਬਾਰਿਸ਼ਾਂ ਕਾਰਨ ਦੂਜੇ ਪਾਣੀ ਵਿੱਚ ਦੇਰੀ ਹੋ ਰਹੀ ਹੈ, ਉੱਥੇ ਆਪਾਂ ਕਿਸਾਨ ਵੀਰੋ ਕਿੰਨੇ ਦਿਨ 'ਤੇ ਆਪਾਂ ਯੂਰੀਆ ਪਾਉਣਾ। ਉੱਥੇ ਜਿਹੜੀ ਦੂਜੀ ਕਿਸ਼ਤ ਹੈ ਯੂਰੀਏ ਦੀ ਆਪਾਂ ਹਰ ਹਾਲਤ 55 ਦਿਨਾਂ 'ਤੇ ਆਪਾਂ ਪੂਰੀ ਕਰ ਦੇਣੀ ਹੈ ਜਿਹੜੀ ਦੂਜੀ ਕਿਸ਼ਤ ਹੈ। ਕਹਿਣ ਦਾ ਮਤਲਬ 55 ਦਿਨ 'ਤੇ ਜ਼ਰੂਰੀ ਹੈ ਆਪਾਂ ਨੂੰ ਯੂਰੀਆ ਜਿਹੜਾ ਪਾਉਣਾ, ਜੇਕਰ ਆਪਣਾ ਪਾਣੀ ਲੇਟ ਵੀ ਹੁੰਦਾ। ਤਾਂ ਹੁਣ ਗੱਲ ਕਰੀਏ ਜੇਕਰ ਆਪਣਾ ਪਾਣੀ ਦੇਰ ਨਾਲ ਲੱਗਣ ਦੀ ਸੰਭਾਵਨਾ, ਤਾਂ ਉੱਥੇ ਆਪਾਂ ਕੀ ਕਰਨਾ ਕਿਸਾਨ ਵੀਰੋ, ਜਿਹੜਾ ਯੂਰੀਆ ਉਹਨੂੰ ਛਿੱਟਾ ਦੇਣ ਦੀ ਬਜਾਏ ਉਹਦੀ ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਸਪਰੇਅ ਕਿਵੇਂ ਕਰਨੀ ਹੈ? ਦੋ ਸਪਰੇਆਂ ਆਪਾਂ ਕਰਨੀਆਂ, ਇੱਕ ਤਾਂ ਬਿਜਾਈ ਤੋਂ 42ਵੇਂ ਦਿਨ 'ਤੇ, ਦੂਜੀ ਜਿਹੜੀ ਸਪਰੇਅ ਹੈ ਉਹ ਬਿਜਾਈ ਤੋਂ 54ਵੇਂ ਦਿਨ 'ਤੇ ਆਪਾਂ ਕਰਨੀ ਹੈ। ਅਤੇ ਯੂਰੀਆ ਆਪਾਂ ਕਿੰਨਾ ਪਾਉਣਾ? ਯੂਰੀਆ ਆਪਾਂ 7.5% ਯੂਜ਼ ਕਰਨਾ। ਉਹ ਕਿਵੇਂ ਬਣਾਵਾਂਗੇ? 15 ਕਿਲੋ ਯੂਰੀਆ 200 ਲੀਟਰ ਪਾਣੀ 'ਚ ਪਾ ਕੇ ਆਪਾਂ ਇਹਦੀਆਂ ਸਪਰੇਆਂ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਆਪਾਂ ਮੇਨ ਗੱਲ ਵੀ ਜਿਹੜੀ ਦੂਜੀ ਡੋਜ਼ ਆ 55 ਦਿਨ 'ਤੇ ਹਰ ਹਾਲਤ ਪੂਰੀ ਕਰਨੀ ਹੈ। ਜਿੱਥੇ ਆਪਣਾ ਪਾਣੀ ਲੇਟ ਲੱਗਦਾ ਤਾਂ ਉੱਥੇ ਆਪਾਂ ਕੀ ਕਰਨਾ, ਯੂਰੀਏ ਛਿੱਟੇ ਦੀ ਜਗ੍ਹਾ ਆਪਾਂ ਸਪਰੇਅ ਕਰਨੀ ਹੈ ਦੋ, ਇੱਕ 42ਵੇਂ ਦਿਨ 'ਤੇ, ਇੱਕ ਆਪਾਂ 54ਵੇਂ ਦਿਨ 'ਤੇ। ਇਹਦੇ ਨਾਲ ਜਿਹੜੀ ਆਪਣੀ ਖਾਦ ਦੀ ਜਿਹੜੀ ਹੈ ਕਿਸਾਨ ਵੀਰੋ ਯੂਰੀਏ ਦੀ ਪੂਰਤੀ ਆਪਣੀ ਹੋ ਜੂਗੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸਿੰਚਾਈ ਦਾ ਆਪਣਾ ਮੀਂਹ ਦੇ ਨਾਲ ਸੰਬੰਧ। ਇੱਕ ਇੱਥੇ ਕਿਸਾਨ ਵੀਰੋ ਖਿਆਲ ਜ਼ਰੂਰ ਰੱਖਣਾ ਵੀ ਜਿਹੜਾ ਆਪਾਂ ਯੂਰੀਆ ਜਾਂ ਪਾਣੀ ਲਾਉਣਾ, ਉਹ ਡਿਪੈਂਡ ਇਹ ਵੀ ਕਰਦਾ ਆਪਣੇ ਖੇਤ ਦੀ ਜ਼ਮੀਨ ਕਿਵੇਂ ਹੈ।
ਕਿਉਂਕਿ ਜਿੱਥੇ ਜ਼ਮੀਨਾਂ ਹਲਕੀਆਂ ਉੱਥੇ ਜਿਹੜਾ ਪਾਣੀ ਹੈ ਪਹਿਲਾਂ ਵੀ ਲਾਉਣਾ ਪੈ ਸਕਦਾ ਆਪਾਂ ਨੂੰ, ਅਤੇ ਜਿੱਥੇ ਆਪਣਾ ਜ਼ਮੀਨਾਂ ਡਾਕਰ ਹੈ ਜਾਂ ਭਾਰੀਆਂ ਕਹਿ ਲਈਏ, ਉੱਥੇ ਆਪਣਾ ਜਿਹੜਾ ਆਪਾਂ ਨੂੰ ਯੂਰੀਆ ਜਾਂ ਸੋਰੀ ਕਹਿ ਲਈਏ ਆਪਾਂ ਇਰੀਗੇਸ਼ਨ ਹੈ, ਪਾਣੀ ਲਾਉਣਾ, ਉਹ ਆਪਾਂ ਨੂੰ ਲੇਟ ਵੀ ਲਾਉਣਾ ਪੈ ਸਕਦਾ। ਜਿੰਨੇ ਮੈਨੂੰ ਦੱਸੇ ਹੈ ਉਦੋਂ 3-4 ਦਿਨ ਇੱਧਰ ਉੱਧਰ ਵੀ ਹੋ ਸਕਦਾ। ਤਾਂ ਹੁਣ ਗੱਲ ਕਰੀਏ, ਹਰ 1 ਸੈਂਟੀਮੀਟਰ ਪਾਣੀ ਜਦੋਂ ਮੀਂਹ ਪੈਂਦਾ, ਉਹਦੇ ਪਿੱਛੇ ਜਿਹੜਾ ਪਹਿਲਾ ਪਾਣੀ ਹੈ ਜ਼ਮੀਨ ਦੇ ਆਖਰੀ 5 ਦਿਨ ਪਛੇਤਾ ਕਰਨਾ ਜਨਵਰੀ ਦੇ ਅਖੀਰ ਤੱਕ। ਯਾਨੀ ਕਿ ਜਦੋਂ ਵੀ 1 ਸੈਂਟੀਮੀਟਰ ਮੀਂਹ ਪੈਂਦਾ, ਜਨਵਰੀ ਦੇ ਅਖੀਰ ਤੱਕ ਆਪਾਂ 5 ਦਿਨ ਪਾਣੀ ਪਛੇਤਾ ਕਰਨਾ, ਅਤੇ ਜਨਵਰੀ ਤੋਂ ਬਾਅਦ ਆਪਾਂ 1 ਸੈਂਟੀਮੀਟਰ ਮੀਂਹ ਦੇ ਪਿੱਛੇ 2 ਦਿਨਾਂ ਜਿਹੜਾ ਆਪਣਾ ਪਾਣੀ ਹੈ ਪਛੇਤਾ ਕਰ ਸਕਦੇ ਹਾਂ। ਅਤੇ ਤੁਹਾਨੂੰ ਐਗਜੈਕਟ ਹੈ ਜਿਹੜਾ ਕਿੰਨੇ ਸੈਂਟੀਮੀਟਰ ਵਰਖਾ ਪਈ ਹੈ, ਇਹ ਆਪਣਾ ਖੇਤੀਬਾੜੀ ਮਹਿਕਮੇ ਦੇ ਵਿੱਚ ਜਿਹੜੀਆਂ ਗੇਜਾਂ ਲੱਗੀਆਂ ਹੁੰਦੀਆਂ, ਰੇਨ ਗੇਜ, ਉਹਦੇ ਤੋਂ ਜਿਹੜਾ ਆਪਾਂ ਨੂੰ ਐਗਜੈਕਟ ਡਾਟਾ ਆਪਣਾ ਮਿਲ ਸਕਦਾ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਜਲਦੀ ਨਵੀਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਵੀ ਕਣਕ ਦਾ ਚੰਗਾ ਝਾੜ 307, 222, 187 ਦਾ ਕਿਵੇਂ ਲੈ ਸਕਦੇ ਹਾਂ, ਇਹਦੇ ਬਾਰੇ ਜਲਦੀ ਵੀਡੀਓ ਵਿੱਚ ਜ਼ਿਕਰ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰਾਂ ਨੂੰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।